ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ ਤੇ NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਕੋਲ ਤਿੰਨ ਪਰਿਵਾਰ ਪਹੁੰਚੇ ਨੇ ਸਾਡੇ ਦਫ਼ਤਰ ਵਿਖੇ ਤੇ ਇਹਨਾਂ ਨੂੰ ਯੂਕੇ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਸੇਵਾ ਦੇਣ ਜਾ ਰਹੇ ਹਾਂ। ਪਿਛਲੇ ਦਿਨੀ ਯੂਕੇ ਦੇ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਸਾਨੂੰ 50,000 ਰੁਪਏ ਦੀ ਸੇਵਾ ਭੇਜੀ ਸੀ ਤੇ ਅੱਜ ਇਹਨਾਂ ਤਿੰਨਾਂ ਪਰਿਵਾਰਾਂ ਦੇ ਵਿੱਚ ਅਸੀਂ 15-15 ਹਜ਼ਾਰ ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ ਤੇ 5000 ਰੁਪਈਆ ਜਿਹੜਾ ਉਹਨਾਂ ਨੇ ਸਾਡੇ ਦਫ਼ਤਰ ਦੇ ਖਰਚੇ ਲਈ, ਸਾਡੇ ਐਡੀਟਰ ਤੇ ਕੈਮਰਾਮੈਨ ਦੇ ਖਰਚੇ ਲਈ ਉਹਨਾਂ ਨੇ ਭੇਜਿਆ ਵਾ। ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਇਸ ਵਕਤ ਮੇਰੇ ਨਾਲ ਖੜੇ ਨੇ ਸਤਿਕਾਰਯੋਗ ਬੀਬੀ ਜਸਬੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਖਦੇਵ ਸਿੰਘ, ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ। 16/10/1991 ਨੂੰ ਭਾਈ ਸੁਖਦੇਵ ਸਿੰਘ ਜਿਹੜੇ ਨੇ ਉਹਨਾਂ ਨੂੰ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਪਰਿਵਾਰ ਦਾ ਨੰਬਰ ਹੈ ਜੀ 98725 08528। ਮਤਲਬ ਨਾ ਤੇ ਕੋਈ ਪੇਕੇ ਘਰ ਦਾ ਬਹੁਤਾ ਸੁੱਖ ਮਿਲਿਆ ਤੇ ਨਾ ਸਹੁਰੇ ਘਰ ਆ ਕੇ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਦੇ ਨਾਲ ਕੀ ਹੋਈ ਬੀਤੀ। ਇੱਕੋ ਪੁੱਤਰ ਜਿਹੜਾ ਕਹਿੰਦੇ ਆ ਵੀ ਬੜੀਆਂ ਮੁਸ਼ਕਲਾਂ ਦੇ ਨਾਲ ਪਾਲਿਆ ਤੇ ਉਹ ਹੁਣ ਨਸ਼ਿਆਂ ਦੀ ਦਲਦਲ 'ਚ ਫਸ ਕੇ ਉਹਨੇ ਇਹਨਾਂ ਦਾ ਜੀਵਨ ਵੀ ਤੇ ਆਪਣਾ ਜੀਵਨ ਵੀ ਨਰਕ ਵਰਗਾ ਬਣਾਇਆ ਪਿਆ। ਗੱਲਬਾਤ ਕਰਦੇ ਹਾਂ ਬੀਬੀ ਜਸਬੀਰ ਕੌਰ ਜੀ ਨਾਲ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤਾਂ ਸਾਡੇ ਹਾਲਾਤ ਗੌਰਮੈਂਟ ਨੇ ਮਾੜੇ ਕਰਤੇ, ਹੁਣ ਸਾਡੇ ਰੱਬ ਨੇ ਕਰਤੇ ਆ। ਮੈਂ ਇਹੋ ਆਨੀ ਵੀ ਮੇਰਾ ਪੋਤਰਾ ਚਲੋ ਉਹ ਪੜ੍ਹ ਜੇ ਕਿਤੇ, ਉਹਦੀ ਸਹਾਇਤਾ ਵਾਸਤੇ ਕੁਛ ਨਾ ਕੁਛ ਮੈਨੂੰ ਚਾਹੀਦਾ।
ਅੱਛਾ, ਮਤਲਬ ਜਦੋਂ ਸ਼ਹੀਦ ਹੋ ਜਾਂਦੇ ਨੇ ਭਾਈ ਸੁਖਦੇਵ ਸਿੰਘ ਜੀ, ਤੇ ਕਿੱਦਾਂ ਫਿਰ ਉਸ ਤੋਂ ਬਾਅਦ ਜੀਵਨ ਨਿਰਵਾਹ, ਕੀ ਆਮਦਨ ਦਾ ਸਾਧਨ ਸੀ, ਕੋਈ ਪੈਲੀ ਬੰਨਾ ਹੈਗਾ ਸੀ?
ਹਾਂਜੀ, ਵੀਰ ਜੀ, ਨਰਕ ਹੀ ਭੋਗਿਆ।
ਅੱਛਾ।
ਕੋਈ ਸੁੱਖ ਨਹੀਂ ਲਿਆ, ਕੋਈ ਨਰਕ ਭੋਗਿਆ। ਜੇ ਭੈਣ ਭਰਾਵਾਂ ਦੇਤਾ ਤੇ ਖਾ ਲਿਆ, ਨਹੀਂ ਤੇ ਬੈਠੇ ਰਹੇ ਆ। ਜੋ ਪੈਲੀ ਬੰਨਾ ਸੀ ਸਹੁਰੇ ਕੋਲ ਹੀ। ਸਾਨੂੰ ਕੱਖ ਨਹੀਂ ਦਿੱਤਾ ਉਹਨੇ।
ਨਹੀਂ, ਪੈਲੀ ਬੰਨਾ ਦਿੱਤਾ ਹੀ ਨਹੀਂ ਫਿਰ ਤੁਹਾਨੂੰ?
ਨਹੀਂ, ਉਦੋਂ ਨਹੀਂ ਸੀ ਦਿੱਤਾ, ਬਾਅਦ ਚ ਹੁਣ ਹੀ ਦਿੱਤਾ ਇੱਕ ਕਿੱਲਾ ਪੈਲੀ ਦਾ। ਕੋਈ ਪਾਣੀ ਦਾ ਸਾਧਨ ਨਹੀਂ ਸਾਡੇ ਕੋਲ ਹੈਗਾ।
ਅੱਛਾ।
ਕੋਈ ਪਾਣੀ ਹੋਵੇ ਤੇ ਚਲੋ ਉਹਦੇ।
ਕਿੰਨੇ ਭਰਾ ਸਨ ਭਾਈ ਸੁਖਦੇਵ ਸਿੰਘ ਹੁਣੀ?
ਤਿੰਨ ਭਰਾ ਸੀ।
ਬਾਕੀ ਸਾਰਿਆਂ ਨੂੰ ਬਰਾਬਰ ਬਰਾਬਰ ਹਿੱਸਾ ਵੰਡਤਾ ਵਾ?
ਹਾਂਜੀ।
ਅੱਛਾ, ਤੇ ਬੇਟੇ ਨੂੰ ਕੀ ਗੱਲ, ਇਹ ਕਿਸ ਤਰ੍ਹਾਂ ਨਸ਼ਿਆਂ ਦੀ ਦਲਦਲ 'ਚ ਫਸ ਗਿਆ?
ਇਹ ਪਤਾ ਨਹੀਂ ਕਿਹੜੀ ਬਿੱਧ ਲੱਗ ਗਿਆ। ਐਡਾ ਸਿਆਣਾ ਸੀ ਬੱਚਾ, ਇਹਨੇ ਤੇ ਕਦੀ ਚੱਪਲ ਲੈ ਕੇ ਨਹੀਂ ਆਪਣੀ ਪੈਰੀ ਪਾਈ। ਜੇ ਉਹਦੀ ਘਰ ਦੀ ਨੇ ਚੱਪਲ ਲਿਆ ਦੇਣੀ ਤੇ ਪੈਰੀ ਪਾ ਲੈਣੀ, ਜੇ ਕੱਛਾ ਲਿਆ ਦੇਣਾ ਉਹਨੇ ਤੇੜ ਪਾ ਲੈਣਾ। ਪਤਾ ਨਹੀਂ ਹੁਣ ਕੀ ਨਰਕ ਬਣ ਗਿਆ। ਹੁਣ ਤੇ ਕੋਈ ਸਾਨੂੰ ਸੋਝੀ ਔੜੀ ਨਹੀਂ ਆਉਣ ਡਈ ਵੀ ਅਸੀਂ ਕਿੱਧਰ ਨੂੰ ਜਾਣਾ ਤੇ ਇਹਨੇ ਕਿੱਧਰ ਨੂੰ ਜਾਣਾ। ਤੇ ਮੈਂ ਤੇ ਬੱਚੇ ਆਪਣੇ ਪੋਤਰੇ ਬਾਰੇ ਹੀ ਸੋਚਦੀ ਵੀ ਮੇਰਾ ਪੋਤਰਾ ਪੜ੍ਹ ਜੇ, ਚਲੋ ਮੇਰੀ ਨੂੰਹ ਨੂੰ ਸੁੱਖ ਦੇ ਦੂ ਕਿਤੇ, ਜੇ ਇਹਦੇ ਭਾਗਾਂ ਚ ਹੋਊ ਤੇ ਭਾਗਾਂ ਹੋਇਆ ਹੀ ਮਿਲਣਾ ਸੁੱਖ।
ਕਿਹੜੀ ਕਲਾਸ 'ਚ ਪੜ੍ਹਦਾ ਪੋਤਰਾ?
ਛੇਵੀਂ 'ਚ ਪੜ੍ਹਦਾ ਜੀ।
ਛੋਟਾ ਹੀ ਆ ਅਜੇ, ਬੱਚਾ ਹੀ ਆ।
ਹਾਂਜੀ, ਬੱਚਾ ਬਹੁਤ ਛੋਟਾ ਹੀ ਆ ਅਜੇ, 10-12 ਸਾਲ।
ਕਿਹੜਾ ਨਸ਼ਾ ਕਰਦਾ ਮੁੰਡਾ ਤੁਹਾਡਾ?
ਮੁੰਡਾ ਮੇਰਾ ਸ਼ਰਾਬ ਵੀ ਪੀਂਦਾ ਤੇ ਆਪ ਜਿਹੜੀਆਂ ਪੁੜੀਆਂ ਜਿਹੀਆਂ ਮੂੰਹ 'ਚ ਲਾਉਂਦੇ, ਉਹ ਵੀ, ਜਿਹੜਾ ਵੀ ਆਉਂਦਾ ਉਹ ਖਾ ਲੈਂਦਾ। ਜੇ ਕੋਈ ਨੇ ਫੜਾਤਾ ਜਿਹੜਾ ਵੀ ਉਹ ਖਾ ਲੈਂਦਾ। ਕੋਈ ਦੱਸਣ ਗੋਚਰੀ ਗੱਲ ਹੀ ਨਹੀਂ ਰਹਿ ਗਈ। ਤੇ ਸਾਨੂੰ ਤਾਂ ਕੁੱਟ ਮਾਰ ਕੇ ਸਾਡੇ ਨੂੰਹ ਸੱਸ ਦੇ ਸਿਰ 'ਤੇ ਵਾਲ ਵੀ ਨਹੀਂ ਰਹਿਣ ਦੇ। ਜੇ ਮੇਰਾ ਪੋਤਰਾ ਤੇ ਉਹਨੂੰ ਵੀ ਮਾਰ ਕੁੱਟ ਕਰਦਾ, ਮੈਂ ਉਹਨੂੰ ਵੀ ਛੱਡ ਨਹੀਂ ਸਕਦੀ ਇਕੱਲੇ ਨੂੰ, ਵੀ ਕੀ ਪਤਾ ਨੇ ਕੀ ਕਰ ਦੇਣਾ। ਤੇ ਸਾਡੀ ਜ਼ਿੰਦਗੀ ਤੇ ਉਸੇ ਪੋਤਰੇ ਦੇ ਸਿਰ 'ਤੇ ਹੀ ਆ।
ਚਲੋ ਪਹਿਲੋਂ ਮੈਂ ਨਹੀਂ ਮੇਰੀ ਪੁੱਤ ਦੇ ਸਿਰ 'ਤੇ ਜ਼ਿੰਦਗੀ, ਹੁਣ ਮੇਰੇ ਪੋਤਰੇ ਦੇ ਸਿਰ 'ਤੇ ਮੇਰੀ ਜ਼ਿੰਦਗੀ ਆ।
ਚਲੋ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੋ ਭਈ ਉਹ ਗਾਂਹ ਨੇਕ ਨਿਕਲ ਆਏ। ਪਰ ਤੁਸੀਂ ਕਿਸੇ ਨਾ ਕਿਸੇ ਡਾਕਟਰ ਨੂੰ, ਕਿਸੇ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਨਹੀਂ ਕਦੀ ਉਹਨੂੰ?
ਡਾਕਟਰਾਂ ਕੋਲ ਉਸ ਤਰ੍ਹਾਂ ਬਥੇਰਾ ਡਾਕਟਰੀ ਇਲਾਜ ਕਰਾਇਆ ਹੈ, ਉਹਦਾ ਆਂਹਦੇ ਲੀਵਰ ਖਰਾਬ ਆ, ਫੰਕਸ਼ਨ ਆ। ਅੱਛਾ। ਕਈ ਕੁਛ ਦੱਸਦੇ ਆ ਤੇ ਅਸੀਂ ਪੈਸਾ ਵੀ ਬਹੁਤ ਲਾ ਚੁੱਕੇ ਆ। ਇਹ ਮੇਰੀ ਨੂੰਹ ਦੇ ਰਿਸ਼ਤੇਦਾਰ, ਉਹਨਾਂ ਬਹੁਤ ਪੈਸਾ ਲਾਇਆ ਉੱਤੇ। ਅੱਛਾ। ਤੇ ਆਣ ਕੇ ਫੇਰ ਉਸੇ ਵੇਲੇ ਨਸ਼ੇ ਪੱਤੇ 'ਚ ਲੱਗ ਜਾਂਦਾ। ਉੱਥੇ ਹਸਪਤਾਲ 'ਚ ਵੀ ਦਿਓ ਨਸ਼ਾ, ਦਿਓ ਨਸ਼ਾ, ਦਿਓ ਨਸ਼ਾ, ਨਸ਼ਾ ਹੀ ਨਸ਼ਾ ਕਰੀ ਜਾਂਦਾ। ਕੋਈ ਉਹਨੂੰ ਟੱਬਰ ਨਾਲ ਪ੍ਰੇਮ ਨਹੀਂ, ਕੋਈ ਪੁੱਤ ਨਾਲ ਨਹੀਂ, ਕੋਈ ਮਾਂ ਨਾਲ ਨਹੀਂ, ਨਾ ਕੋਈ ਪ੍ਰੇਮ ਨਹੀਂ ਕਿਸੇ ਨਾਲ ਹੈਗਾ। ਦੋ ਸਾਡੇ ਕੋਲ ਡੰਗਰ ਆ, ਅਸੀਂ ਮਾੜੇ ਚੰਗੇ ਨੂੰਹ ਸੱਸ ਪੱਠੇ ਵੱਢਦੀਆਂ ਤੇ ਉਹਨਾਂ ਨੂੰ ਪਾਉਂਦੀਆਂ। ਰਾਤ ਸਾਰੀ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੰਦਾ, ਭਜਾਈ ਫਿਰਦਾ।
ਨਹੀਂ, ਮਤਲਬ ਆਂਹਦੇ ਵੀ ਕਈ ਕਈ ਦਿਨ ਰੋਟੀ ਵੀ ਨਹੀਂ ਖਾਂਦਾ।
ਨਾ, ਅੱਜ 8 ਦਿਨ ਹੋ ਗਏ ਰੋਟੀ ਖਾਧੀ ਨੂੰ, ਇਸ ਤਰ੍ਹਾਂ ਹੀ 8-8, 10-10 ਦਿਨ ਰੋਟੀ ਨਹੀਂ ਖਾਂਦਾ, ਉੱਤੇ ਟੱਟੀ ਪਿਸ਼ਾਬ ਕਰਨ ਡਿਆ। ਇਹ ਮੇਰੀ ਨੂੰਹ ਹੈ, ਧੂਪ ਸੀਟ ਕੇ ਉਹਨੂੰ ਨਵਾਉਂਦੀ ਹੈ ਤੇ ਫੇਰ ਉਸੇ ਦਾ ਉਸੇ ਹੀ ਫੇਰ ਬਣ ਜਾਂਦਾ। ਕੱਲ੍ਹ ਨਵਾਇਆ ਧਵਾਇਆ, ਪਾਊਡਰ ਪਾਡਰ ਪਾਇਆ, ਸੋਹਣੇ ਲੀੜੇ ਪਾਏ, ਉਹਨੇ ਫੇਰ ਉਸ ਤਰ੍ਹਾਂ ਦੇ ਹੀ ਕਰ ਲਏ, ਉਲਟੀਆਂ ਕਰ ਕਰ, ਪਿਸ਼ਾਬ ਕਰ ਕਰ।
ਬਹੁਤ ਜ਼ਿਆਦਾ ਮੁਸ਼ਕਲ ਹਾਲਾਤ ਆ।
ਬਹੁਤ ਮੁਸ਼ਕਲ ਹੋ ਗਿਆ। ਪਹਿਲੀ ਮੁਸ਼ਕਲ ਹੀ ਤੇ ਕੱਟ ਲਈ ਪੁੱਤ ਦੇ ਸਿਰ ਤੇ, ਪਰ ਹੁਣ ਨਹੀਂ ਕੱਟੀ ਜਾ ਸਕਦੀ। ਹੁਣ ਨਾ ਸਰੀਰ ਹੀ ਰਹਿ ਗਿਆ ਤੇ ਨਾ ਉਮਰ ਹੀ ਰਹਿ ਗਈ ਆ। ਫਿਰ ਵੀ ਮੈਂ ਤਾਂ ਆਪਣੇ ਪੋਤਰੇ ਦੇ ਸਿਰ ਤੇ ਮੈਂ ਕੁਛ ਨਹੀਂ ਯਾਦ ਕਰਦੀ। ਮੈਂ ਨਹੀਂ, ਮੇਰਾ ਪੋਤਰਾ ਹੈਗਾ, ਮੇਰਾ ਘਰ ਵੱਸਦਾ, ਮੈਂ ਫਿਰ
ਨਹੀਂ, ਉਹਨੂੰ ਕੋਸ਼ਿਸ਼ ਕਰੀਏ ਕਿਸੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਜੋ ਉਹਦੇ ਹਾਲਾਤ ਨੇ, ਸ਼ਾਇਦ ਮੁੜ ਆਵੇ ਕਿਤੇ, ਕੋਈ ਗੱਲ ਨਹੀਂ, ਸ਼ਰਾਬ ਦਾ ਨਸ਼ਾ ਵਾ।
ਆਖੀ ਦਾ ਵੀ ਆ ਤੇ ਆਂਹਦਾ, ਮੈਨੂੰ ਉੱਥੋਂ ਮਰੇ ਨੂੰ ਲਿਆਊਗੀ ਉਹ, ਮੈਨੂੰ ਮਰੇ ਨੂੰ ਲਿਆਊਗੀ। ਮੈਂ ਫਿਰ ਇਹ ਵੀ ਅੱਕ ਕੇ ਵੀਰ ਜੀ ਆਹਨੀ ਆ ਵੀ ਕੋਈ ਨਹੀਂ, ਜੇ ਤੂੰ ਘਰ ਵੀ ਮਰਨਾ ਤੇ ਜੇ ਉੱਥੇ ਮਰ ਜਾਏਂਗਾ ਤਾਂ ਫਿਰ ਕਿਹੜੀ ਗੱਲ ਆ, ਕਿਹੜੀ ਮਾਂ ਵਾ ਜਿਹੜੀ ਆਖੂ। ਪਰ ਵੱਡਾ ਸਾਰਾ ਦਿਲ ਕਰਕੇ ਆਹਨੀ ਆ, ਨਾ ਮੇਰਾ ਕੋਈ ਪਿੱਛੇ ਆ ਤੇ ਨਾ ਮੇਰਾ ਕੋਈ ਅੱਗੇ ਆ। ਦੋਵੇਂ ਭਰਾ ਸੀ, ਉਹ ਵੀ ਕੁਆਰੇ ਮੁੱਕ ਗਏ। ਨਾ ਕੋਈ ਮੇਰੀ ਭੈਣ, ਨਾ ਕੋਈ ਭਰਾ, ਕੱਖ ਨਹੀਂ ਹੈਗਾ। ਮੇਰੇ ਬੱਚੇ, ਮੇਰੇ ਪੋਤਰੇ ਵਾਸਤੇ ਮੈਨੂੰ ਸਹਾਇਤਾ ਚਾਹੀਦੀ ਆ। ਚਲੋ ਜੋ ਹੋ ਗਿਆ ਠੀਕ ਹੋ ਗਿਆ। ਮੈਂ ਆਪਣਾ
ਚਲੋ, ਯੂਕੇ ਤੋਂ ਕੋਈ ਗੁਰਮੁਖ ਪਿਆਰੇ ਨੇ, ਉਹਨਾਂ ਵੱਲੋਂ ਭੇਜੀ ਸੇਵਾ ਚੋਂ 15,000 ਰੁਪਈਆ ਤੁਹਾਨੂੰ ਦੇ ਰਹੇ ਹਾਂ। ਚਲੋ ਬੱਚੇ ਨੂੰ ਵਧੀਆ ਤਰੀਕੇ ਨਾਲ ਤੁਸੀਂ ਪੜ੍ਹਾਓ ਲਿਖਾਓ। ਹਾਂਜੀ, ਹਾਂਜੀ। ਸਾਧ ਸੰਗਤ ਜੀ, ਇੱਕ ਤੇ ਮੈਂ ਬੇਨਤੀ ਕਰਾਂਗਾ ਆਪਣੇ ਇਸ ਵੀਡੀਓ ਦੇ ਰਾਹੀਂ ਵੀ ਸੀਐਮ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਇੱਕ ਤੁਹਾਡੀ ਮੁਹਿੰਮ ਚੱਲ ਰਹੀ ਆ ਸਰਕਾਰ ਵੱਲੋਂ, ਪਰ ਮੈਨੂੰ ਲੱਗ ਰਿਹਾ ਵਾ ਵੀ ਅਜੇ ਹੋਰ ਬਹੁਤ ਕੁਝ ਕਰਨ ਦੀ ਲੋੜ ਆ। ਭਈ ਨਸ਼ਾ ਜਿਹੜਾ ਵਾ, ਕੋਈ ਨਾ ਕੋਈ ਢੰਗ ਤਰੀਕਾ ਬਦਲ ਲੈਂਦੇ ਨੇ ਨਸ਼ਾ ਵੇਚਣ ਵਾਲੇ ਤੇ ਖਾਣ ਪੀਣ ਵਾਲਿਆਂ ਤੱਕ ਪਹੁੰਚਾਉਂਦੇ ਨੇ। ਮੈਨੂੰ ਲੱਗਦਾ ਵੀ ਸ਼ਾਇਦ ਵੱਡੀਆਂ ਮੱਛੀਆਂ ਨੂੰ ਜਦੋਂ ਹੱਥ ਪੈ ਗਏ ਤੇ ਫੇਰ ਹੀ ਗੱਲ ਚੱਲੂਗੀ ਵੀ ਜਿੱਥੋਂ ਸੋਰਸ ਆਉਂਦੇ ਨੇ ਉੱਥੋਂ ਹੀ ਰੋਕ ਲੱਗੇ ਤੇ ਫੇਰ ਹੀ ਬਚਾਅ ਹੋਣਾ। ਨਹੀਂ ਤੇ ਇੱਕ ਐਸੀ ਮਾਂ ਜਿਹੜੀ ਬਿਲਕੁਲ ਜਵਾਨ ਉਮਰ ਦੇ ਵਿੱਚ ਉਹਦਾ ਸਰਦਾਰ ਸਿਰ ਤੇ ਨਹੀਂ ਰਿਹਾ ਤੇ ਇੱਕ ਬੱਚੇ ਦੇ ਨਾਲ ਜ਼ਿੰਦਗੀ ਕੱਟੀ ਆ, ਤੇ ਅੱਜ ਮਤਲਬ ਉਹ ਇਹ ਕਹਿੰਦੀ ਆ ਵੀ ਇਹ ਮਰ ਜੇ ਤੇ ਚੰਗਾ, ਜਿਸ ਤਰ੍ਹਾਂ ਇਹਨਾਂ ਦਾ ਉਹਨੇ ਜੀਵਨ ਨਰਕ ਬਣਾਇਆ ਪਿਆ ਤੇ ਆਪਣਾ ਵੀ ਬਣਾਇਆ ਪਿਆ। ਇਹ ਕੋਈ ਮਾਂ ਐਡੀ ਆਸਾਨੀ ਨਾਲ ਨਹੀਂ ਕਹਿੰਦੀ। ਜਿਸ ਬੱਚੇ ਨੂੰ ਉਹਨੇ ਬੜੀਆਂ ਮੰਨਤਾਂ ਦੁਆਵਾਂ ਦੇ ਨਾਲ ਲਿਆ ਹੋਵੇ ਤੇ ਪਾਲਿਆ ਹੋਵੇ, ਅੱਜ ਇਸ ਨਸ਼ੇ ਨੇ ਇਸ ਮਾਂ ਦੇ ਹਾਲਾਤ ਉਹ ਕਰ ਦਿੱਤੇ ਆ ਕਿ ਬਹੁਤ ਜ਼ਿਆਦਾ, ਮਤਲਬ ਏਡੀ ਵੱਡੀ ਗੱਲ ਕਿਸੇ ਮਾਂ ਦੇ ਮੂੰਹ ਚੋਂ ਨਿਕਲਣੀ ਵੀ ਫਿਰ ਤੂੰ ਮਰਨਾ ਤੇ ਫਿਰ ਮਰ ਜਾ, ਕੋਈ ਗੱਲ ਨਹੀਂ। ਮਤਲਬ ਇੱਥੋਂ ਤੱਕ ਵੀ ਬੈਠਿਆਂ ਬੀਬੀ ਜਸਵੀਰ ਕੌਰ ਜੀ ਨੇ ਦੱਸਿਆ ਵੀ ਸਾਡੇ ਜਾਂਦਿਆਂ ਨੂੰ ਪਤਾ ਨਹੀਂ ਉਹ ਜਿਉਂਦਾ ਵੀ ਹੋਣਾ ਕਿ ਨਹੀਂ। ਮਤਲਬ ਇਹ ਹਾਲਤ ਦੇ ਵਿੱਚ ਆ ਇਸ ਵਕਤ ਵੀ ਅੱਜ ਕਈ ਦਿਨ ਹੋ ਗਏ ਉਹ ਰੋਟੀ ਨਹੀਂ ਖਾਂਦਾ, ਲੀਵਰ ਉਹਦਾ ਖਰਾਬ ਹੋ ਚੁੱਕਾ ਤੇ ਬੁਰਾ ਹਾਲ ਆ। ਫਿਰ ਵੀ ਚਲੋ, ਸਤਿਗੁਰੂ ਕਿਰਪਾ ਕਰਨ। ਅਸੀਂ ਬੀਬੀ ਜੀ ਇੱਕ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਵੀ ਇੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਟਕਸਾਲ ਦੇ ਸਿੰਘਾਂ ਦਾ ਉੱਥੇ ਇੱਕ ਨਸ਼ਾ ਛਡਾਊ ਕੇਂਦਰ ਆ। ਉਹ ਨਾਮ ਬਾਣੀ ਦੇ ਨਾਲ ਜੋੜਦੇ ਆ ਤੇ ਬੜੇ ਵਧੀਆ ਤਰੀਕੇ ਨਾਲ ਇਲਾਜ ਕਰਦੇ ਆ। ਤੇ ਤੁਸੀਂ ਇੱਕ ਵਾਰੀ ਕੋਸ਼ਿਸ਼ ਕਰਕੇ ਉੱਥੇ ਪਹੁੰਚਾਓ, ਸ਼ਹੀਦ ਸਿੰਘ ਦਾ ਬੱਚਾ ਵਾ, ਉਹ ਕਦਰ ਕਰਨਗੇ, ਸਤਿਕਾਰ ਕਰਨਗੇ ਤੇ ਸ਼ਾਇਦ ਉਹਦੇ 'ਚ ਮੋੜਾ ਪੈ ਜੇ ਕੋਈ। ਇੱਕ ਵਾਰੀ ਤੁਸੀਂ ਕੋਸ਼ਿਸ਼ ਕਰੋ, ਜੇ ਕੋਈ ਸੇਵਾ ਭੇਟਾ, ਪਹਿਲੀ ਗੱਲ ਤੇ ਉਹ ਸ਼ਹੀਦ ਪਰਿਵਾਰ ਕਰਕੇ ਲੈਣਗੇ ਨਹੀਂ, ਜੇ ਕੋਈ ਦੇਣਾ ਪਿਆ ਤੇ ਅਸੀਂ ਆਪਣੇ ਤੌਰ ਤੇ ਦੇ ਲਾਂਗੇ। ਤੇ ਇੱਕ ਵਾਰੀ ਕੋਸ਼ਿਸ਼ ਕਰੀਏ, ਸ਼ਾਇਦ ਮੁੜ ਆਏ।
ਚਲੋ ਜੀ, ਠੀਕ ਹੈ, ਜਿਸ ਤਰ੍ਹਾਂ ਤੁਸੀਂ ਆਖੋ ਸਾਨੂੰ ਐਡਰੈਸ ਦੇ ਦਿਓ। ਹਾਂਜੀ। ਤੇ ਅਸੀਂ ਚਲੋ ਜੋ ਸਾਡੇ ਕੋਲ ਹੋਊ ਅਸੀਂ ਕਰ ਸਕਾਂਗੇ।
ਹਾਂਜੀ, ਬਹੁਤ ਮਿਹਰਬਾਨੀ, ਠੀਕ ਹੈ ਜੀ। ਤੇ ਧੰਨਵਾਦ ਕਰੋ ਉਹਨਾਂ ਗੁਰਮੁਖਾਂ ਪਿਆਰਿਆਂ ਦਾ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਸੇਵਾ ਭੇਜੀ ਤੇ।
ਧੰਨਵਾਦ ਉਹਨਾਂ ਦੇ ਜਿਨ੍ਹਾਂ ਨੇ ਸਾਨੂੰ ਸਹਾਇਤਾ ਦਿੱਤੀ ਆ।
ਠੀਕ ਹੈ ਜੀ।
ਸਾਡੇ ਭੁੱਖਿਆਂ ਦੇ ਮੂੰਹ 'ਚ ਚੋਗਾ ਪਾਉਣ ਡਏ।
ਮਿਹਰਬਾਨੀ, ਸਤਿਗੁਰੂ ਕਿਰਪਾ ਕਰਨ। ਫਿਰ ਵੀ ਕੋਈ ਮੁਸ਼ਕਲ ਪ੍ਰੋਬਲਮ ਆਏ ਤੇ ਸਾਡੇ ਨੰਬਰ ਤੁਹਾਡੇ ਕੋਲ ਨੇ, ਤੁਸੀਂ ਸਾਨੂੰ ਫੋਨ ਕਰ ਦੇਣੇ ਆ।
ਤੁਹਾਡੇ ਤੋਂ ਬਗੈਰ ਵੀਰ ਅਸੀਂ ਕਿਹਨੂੰ ਫੋਨ ਕਰਨੇ, ਤੁਹਾਨੂੰ ਹੀ ਕਰਨੇ ਆ। ਚਲੋ ਕੱਲ੍ਹ ਤੁਹਾਨੂੰ ਫੋਨ ਕੀਤਾ ਬੜੀ ਮਜਬੂਰੀ ਦੇ ਨਾਲ, ਤੇ ਚਲੋ ਤੁਹਾਡੀ ਮਿਹਰਬਾਨੀ ਜਿਨ੍ਹਾਂ ਸਾਨੂੰ ਸਹਾਇਤਾ ਦਿੱਤੀ ਹੈ।
ਧੰਨਵਾਦ ਜੀ, ਬਹੁਤ ਮਿਹਰਬਾਨੀ। ਇਹਨਾਂ ਤੋਂ ਅੱਗੇ ਆ ਜੀ ਇਹ ਵੀਰ ਮਨਦੀਪ ਸਿੰਘ, ਇੱਕ ਗੁਰਸਿੱਖ ਵੀਰ ਆ, ਵਾਸੀ ਮਜੀਠਾ ਰੋਡ ਅੰਮ੍ਰਿਤਸਰ, ਤੇ ਆਟੋ ਚਲਾਉਂਦਾ ਸੀ, ਸ਼ਾਇਦ ਆਂਹਦੇ ਆਟੋ ਵੀ ਵਿਕ ਗਿਆ। ਇਹਨਾਂ ਦਾ ਨੰਬਰ ਹੈ ਜੀ 85448 10052, ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਵੀਰ ਜੀ, ਕੀ ਮੁਸ਼ਕਲ ਆ ਗਈ ਆ?
ਬਾਈ ਜੀ, ਆਪਾਂ ਨਾ ਇਹ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਨਾਲ ਸੇਵਾਵਾਂ ਕਰਦੇ ਹਾਂ, ਭਾਈ ਬਲਬੀਰ ਸਿੰਘ ਦੇ ਮੁੱਛਲ ਹੋਣਾਂ ਨਾਲ ਤੇ ਕੁਛ ਹੋਣਾਂ ਨਾਲ।
ਠੀਕ ਹੈ।
ਤੇ ਉਸ ਤੋਂ ਟਾਈਮ ਆਪਣੀ ਨੇ ਬਾਂਹ ਨਹੀਂ ਫੜੀ ਤੇ ਆਪਾਂ ਜਦੋਂ ਲੋਕਡਾਊਨ ਲੱਗਾ ਸੀ, ਸਕੂਲ ਦੇ ਬੱਚੇ ਲੱਗੇ, ਉਸ ਤੋਂ ਬਾਅਦ ਸਕੂਲ ਦੇ ਬੱਚੇ ਹਟ ਗਏ। ਅੱਛਾ। ਤੇ ਜਿਹੜਾ ਆਟੋ ਸੀ ਉਹ ਵੀ ਮੁੜ ਕੇ ਵਿਕ ਗਿਆ। ਅੱਛਾ। ਤੇ ਇਸ ਕਰਕੇ ਉਹ ਬੱਚਿਆਂ ਦੀ ਜਿਹੜੀ ਫੀਸ ਸੀ ਉਹ ਬਹੁਤ ਜ਼ਿਆਦਾ ਬਣ ਗਈ।
ਤੇ ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਜੀ ਚੰਗੇ।
ਐਡੀਆਂ ਵੱਡੀਆਂ ਸਤਿਕਾਰ ਕਮੇਟੀਆਂ ਨਾਲ ਤੁਸੀਂ ਸੇਵਾ ਕਰਦੇ ਰਹੇ ਹੋ, ਕਿਤੇ ਉਹ ਆਸਰਾ ਨਹੀਂ ਕਰਦੇ ਮਾੜਾ ਮੋਟਾ?
ਨਹੀਂ ਜੀ।
ਵੀ ਸਾਡੇ ਜਥੇ ਦਾ ਸਿੰਘ ਆ।
ਨਹੀਂ ਜੀ, ਕਿਸੇ ਨੇ ਨਹੀਂ ਕੋਈ ਬਾਂਹ ਫੜੀ। ਮੈਂ ਆ ਕੇ ਤੁਹਾਡੇ ਨਾਲ ਗੱਲ ਕੀਤੀ, ਵੀਰ ਨਿੱਝਰ ਨੇ ਤਾਂ ਆਪ ਜੀ ਦਾ ਨੰਬਰ ਦਿੱਤਾ ਸੀ।
ਠੀਕ ਹੈ।
ਤੇ ਇਸ ਕਰਕੇ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਸੰਪਰਕ ਕਰੋ, ਕਰਨਗੇ ਤੁਹਾਡੀ ਮਦਦ।
ਠੀਕ ਹੈ।
ਤੇ ਆਪਾਂ ਭਾਈ ਕਈ ਵਾਰ ਸਾਡੇ ਤਾਂ ਕੇਸ ਵੀ ਪਏ, ਆਪਾਂ ਜਦੋਂ ਬਾਹਰ ਗਏ, ਜਦੋਂ ਗੁਰੂ ਨਾਨਕ ਦਾ ਰੂਪ ਧਾਰਿਆ ਸੀ ਇੱਕ ਬੀਬੀ ਨੇ। ਅੱਛਾ। ਜਦੋਂ ਸ਼ਡਿਊਲ ਦੇ ਵਿੱਚ ਆਪਣੇ MP ਦੇ ਵਿੱਚ, ਅੱਛਾ। ਉਸ ਜਗ੍ਹਾ 'ਤੇ ਜਾ ਕੇ ਆਪਾਂ ਕਾਰਵਾਈ ਕੀਤੀਆਂ ਸੀ ਤੇ ਉੱਥੋਂ ਆਪਾਂ ਉਸ ਲੈ ਕੇ ਆਏ ਸੀ ਸਾਰਾ ਸਮਾਨ ਉਦੋਂ। ਅੱਛਾ। ਤੇ ਉਸ ਤੋਂ ਆਏ ਕਈ ਵਾਰ ਸਾਡੇ 'ਤੇ ਸਰਕਾਰ ਨੇ ਵੀ ਸ਼ਿਕੰਜਾ ਕੱਸਿਆ, ਕਈ ਵਾਰ ਕੇਸ ਵੀ ਪਏ, ਕਈ ਵਾਰ ਸਾਨੂੰ ਅੰਦਰ ਵੀ ਜਾਣਾ ਪਿਆ, ਇਸ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਈਆਂ। ਹੁਣ ਵੀ ਅਸੀਂ ਸੇਵਾਵਾਂ ਕਰ ਰਹੇ ਹਾਂ। ਠੀਕ। ਭਾਈ ਅੰਮ੍ਰਿਤਪਾਲ ਦੇ ਨਾਲ ਵੀ ਜਾਈਦਾ, ਜਿੱਥੇ ਕਦੇ ਬੰਦੀ ਸਿੰਘਾਂ ਦੀ ਰਿਹਾਈ ਆ, ਉੱਥੇ ਵੀ ਜਾਈਦਾ, ਨਾਲ ਸੇਵਾਵਾਂ ਕਰੀਦੀਆਂ।
ਬਹੁਤ ਚੰਗੀ ਗੱਲ ਹੈ ਜੀ, ਪਰ ਤੁਸੀਂ ਆਪਣੇ ਬੱਚੇ, ਕਿੰਨੇ ਬੱਚੇ ਆ ਤੇ ਕਿੱਥੇ ਪੜ੍ਹਦੇ ਆ?
ਨਹੀਂ ਜੀ, ਇੱਥੇ ਬਰੈਂਗਲੈਂਡ ਸਕੂਲ ਪੜ੍ਹਦੇ ਆ, ਮਜੀਠਾ ਰੋਡ 'ਤੇ ਪੰਡੋਰੀ ਪੜ੍ਹਦੇ ਆ।
ਠੀਕ ਹੈ ਜੀ।
ਕੋਈ ਗੱਲ ਨਹੀਂ, ਆਹ ਯੂਕੇ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਚੋਂ 15,000 ਦੀ ਛੋਟੀ ਜਿਹੀ ਭੇਟਾ ਤੁਹਾਨੂੰ ਸਪੁਰਦ ਕਰ ਰਹੇ ਹਾਂ ਤੇ ਤੁਸੀਂ ਬੱਚਿਆਂ ਦੀ ਜਿਹੜੀ ਆ ਉਹ ਫੀਸ ਜਿਹੜੀ ਆ ਉਹ ਦੇ ਸਕੋ। ਇਹਨਾਂ ਤੋਂ ਅੱਗੇ ਨੇ ਜੀ ਸਤਿਕਾਰਯੋਗ ਬਾਪੂ ਪੂਰਨ ਸਿੰਘ ਜੀ, ਜੋ ਕਿ ਫਾਦਰ ਆਫ ਸ਼ਹੀਦ ਭਾਈ ਜਸਵੰਤ ਸਿੰਘ ਜੀ, ਪਿੰਡ ਕਰਮਸਰ ਕਲੋਨੀ, ਲੁਧਿਆਣਾ। ਇਹਨਾਂ ਦਾ ਨੰਬਰ ਆ ਜੀ 9889974584। ਬਾਪੂ ਜੀ ਨੂੰ ਸੁਣਦਾ ਵੀ ਬੜਾ ਉੱਚਾ ਤੇ ਬਹੁਤਾ ਜ਼ਿਆਦਾ ਇਹਨਾਂ ਨੂੰ ਆਪਣੇ ਸ਼ਹੀਦ ਹੋਏ ਬੱਚੇ ਦੇ ਜੀਵਨ ਬਾਰੇ ਨਹੀਂ ਪਤਾ, ਪਰ ਇੱਕ ਗੱਲ ਇਹ ਦੱਸਦੇ ਨੇ ਕਿ ਇਹ ਸੰਤਾਂ ਦੇ ਟਾਈਮ ਤੇ ਸੰਤਾਂ ਦੇ ਨਾਲ ਉੱਥੇ ਸੇਵਾ ਕਰਦੇ ਰਹੇ ਨੇ ਸ਼ਹੀਦ ਭਾਈ ਜਸਵੰਤ ਸਿੰਘ ਜੀ, ਤੇ ਉਸ ਤੋਂ ਬਾਅਦ ਬਾਹਰ ਕਿੱਥੇ ਸ਼ਹੀਦ ਹੋਏ ਨੇ ਇਹਨਾਂ ਨੂੰ ਕੋਈ ਜਾਣਕਾਰੀ ਨਹੀਂ। ਜਦੋਂ ਪੁੱਛੀਦਾ ਤੇ ਆਂਹਦੇ ਵੀ ਮੈਨੂੰ ਕੁਝ ਨਹੀਂ ਪਤਾ। ਇੱਕ ਸੁਣਦੇ ਉੱਚਾ ਨੇ। ਪਿਛਲੇ ਦਿਨੀਂ ਇਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਇੱਥੇ ਅੰਮ੍ਰਿਤਸਰ। ਇਹਨਾਂ ਦੀ ਕੋਈ ਬੇਟੀ ਆ, ਅਸੀਂ ਉਹਨਾਂ ਨੂੰ ਬਾਰ-ਬਾਰ ਫੋਨ ਕਰਦੇ ਰਹੇ ਹਾਂ, ਇਹਨਾਂ ਦੀ ਬੇਟੀ ਨੂੰ, ਬਾਪੂ ਜੀ ਆਪ ਹੀ ਆਪਣੇ ਨੰਬਰ ਤੋਂ, ਵੀ ਸ਼ਾਇਦ ਉਹਨਾਂ ਕੋਲੋਂ ਕੋਈ ਜਾਣਕਾਰੀ ਮਿਲ ਜੇ ਇਸ ਸ਼ਹੀਦ ਸਿੰਘ ਦੇ ਬਾਰੇ, ਪਰ ਕੁਝ ਮਿਲਿਆ ਨਹੀਂ। ਪਰ ਚਲੋ ਇਹਨਾਂ ਨੇ ਅੱਖਾਂ ਦਾ ਆਪਰੇਸ਼ਨ ਕਰਾਇਆ, ਇਹਨਾਂ ਨੂੰ ਕੋਈ ਦਵਾਈ ਦਾਰੂ ਲਈ ਤੇ ਆਪਣੇ ਜੀਵਨ ਨਿਰਵਾਹ ਦੇ ਲਈ ਇਹ ਯੂਕੇ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹ 15,000 ਰੁਪਈਏ ਦੀ ਭੇਟਾ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ। ਧੰਨਵਾਦ ਯੂਕੇ ਦੇ ਗੁਰਮੁਖਾਂ ਪਿਆਰਿਆਂ ਦਾ, ਜਿਹੜੇ ਸਾਡੇ ਤੇ ਭਰੋਸਾ ਕਰਦੇ ਨੇ ਤੇ ਅੱਜ ਉਹਨਾਂ ਵੱਲੋਂ ਭੇਜੀ ਸੇਵਾ ਜਿਹੜੀ ਆ ਇਹਨਾਂ ਤਿੰਨਾਂ ਪਰਿਵਾਰਾਂ ਦੇ ਸਪੁਰਦ ਕੀਤੀ। ਮੈਂ ਸਮਝਦਾ ਬੇਹੱਦ ਲੋੜਵੰਦ ਪਰਿਵਾਰ, ਤੇ ਇਹਨਾਂ ਦੇ ਮੈਂ ਫੋਨ ਨੰਬਰ ਬੋਲਤੇ ਜੀ। ਸੱਚੀ ਗੱਲ ਤੇ ਆ ਵੀ 10-15 ਹਜ਼ਾਰ ਰੁਪਈਆ ਕੋਈ ਏਡੀ ਵੱਡੀ ਰਕਮ ਨਹੀਂ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ, ਜਿਹਦੇ ਨਾਲ ਕੋਈ ਸਾਰੀ ਉਮਰ ਲੰਘਣੀ ਆ। ਇਹ ਤੇ ਮਹੀਨਾ ਕੁ ਲੰਘਣਾ ਤੇ ਫੇਰ ਲੋੜ ਪੈਣੀ ਆ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੇਰੇ ਕੋਲ ਜੋ ਪਹੁੰਚਿਆ ਉਹ ਮੈਂ ਪੂਰਾ ਨਾਂ, ਪਤਾ, ਐਡਰੈਸ ਤੇ ਫੋਨ ਨੰਬਰ ਬੋਲ ਕੇ ਇਹਨਾਂ ਦੇ ਸਪੁਰਦ ਕਰ ਦਿੱਤਾ। ਤੇ ਆਪ ਸਭ ਸੰਗਤਾਂ ਨੂੰ ਬੇਨਤੀ ਆ ਕਿ ਇਹਨਾਂ ਦੇ ਫੋਨ ਨੰਬਰ ਤੇ ਫੋਨ ਕਰਕੇ ਤੇ ਇਹਨਾਂ ਦੇ ਕੋਈ ਆਪਣੀ ਮੁਸ਼ਕਲ, ਦੁੱਖ ਤਕਲੀਫ ਇਹਨਾਂ ਨੂੰ ਪੁੱਛ ਕੇ ਤੇ ਇਹਨਾਂ ਦੀ ਜਿਹੜੀ ਆ ਅਗਾਂਹ ਵੀ ਜਿਹੜੀ ਸੇਵਾ ਜ਼ਰੂਰ ਕਰਿਓ। ਡਾਇਰੈਕਟ ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ, ਤੇ ਤੁਸੀਂ ਆਪਣੇ ਤੌਰ ਤੇ ਸਿੱਧੀ ਸੇਵਾ ਕਰਦੇ ਰਹੋ। ਜਿਹੜੀ ਸੇਵਾ ਸੰਗਤ ਸਾਡੇ ਤੇ ਭਰੋਸਾ ਕਰਦੀ ਆ, ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਪਰਿਵਾਰਾਂ ਤੱਕ ਪਹੁੰਚਾ ਕੇ ਵੀਡੀਓ ਉਹਨਾਂ ਨਾਲ ਵੀ ਸਾਂਝੀ ਕਰ ਦਈਦੀ ਆ ਤੇ ਸੰਗਤ ਨਾਲ ਵੀ ਸਾਂਝੀ ਕਰ ਦਈਦੀ ਆ। ਬਹੁਤ ਮਿਹਰਬਾਨੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਇੱਕ ਸ਼ੇਅਰ ਵੀ ਜਿਹੜਾ ਜੇ ਨਾ, ਉਹ ਵੀ ਕਈ ਵਾਰੀ ਪਰਿਵਾਰ ਦੀ ਇੱਕ ਵੱਡੀ ਜਿਹੜੀ ਆ ਸਪੋਰਟ ਬਣ ਜਾਂਦਾ। ਤੇ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke, ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਅੱਜ ਸਾਡੇ ਦਫ਼ਤਰ ਵਿਖੇ ਇੱਕ ਵਾਰੀ ਫੇਰ ਬੀਬੀ ਸੁਖਜੀਤ ਕੌਰ ਪਹੁੰਚੇ ਨੇ, ਜੋ ਕਿ ਬੇਟੀ ਨੇ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਵੱਡਾ ਘਰ। ਇਹਨਾਂ ਦਾ ਨੰਬਰ ਹੈ ਜੀ 7347305035। ਪਿਛਲੇ ਦਿਨੀਂ ਇਸੇ ਹੀ ਸਾਡੇ ਸਟੂਡੀਓ ਦੇ ਵਿੱਚ ਅਸੀਂ ਇਹਨਾਂ ਦੀ ਵੀਡੀਓ ਜਿਹੜੀ ਆ ਸੰਗਤ ਦੇ ਨਾਲ ਸਾਂਝੀ ਕੀਤੀ ਸੀ ਤੇ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਚਲਾ ਗਿਆ ਵੀ ਭਾਈ ਸੁਰਿੰਦਰ ਸਿੰਘ ਛਿੰਦਾ ਦੀ ਬੇਟੀ ਦਾ ਘਰ ਜਿਹੜਾ ਵਾ ਅਜੇ ਨਹੀਂ ਹੈਗਾ। ਕੁਛ NRI ਭੈਣ ਭਰਾਵਾਂ ਨੇ ਇਹਨਾਂ ਨੂੰ ਕੁਝ ਜਗ੍ਹਾ ਲੈ ਕੇ ਦਿੱਤੀ ਆ ਤੇ ਖੁਸ਼ੀ ਦੀ ਗੱਲ ਇਹ ਆ ਵੀ ਹੁਣ ਘਰ ਬਣਨਾ ਆਰੰਭ ਹੋ ਗਿਆ, ਨੀਂਹ ਰੱਖੀ ਗਈ ਆ ਤੇ ਘਰ ਦਾ ਉਸਾਰੀ ਅਧੀਨ ਆ।
ਤੇ ਪਿਛਲੇ ਦਿਨੀਂ ਸਾਡਾ ਵੀਰ ਮਨਪ੍ਰੀਤ ਸਿੰਘ ਇਟਲੀ ਤੋਂ, ਉਹਨਾਂ ਨੇ ਸਾਨੂੰ 20,000 ਰੁਪਏ ਦੀ ਸੇਵਾ ਭੇਜੀ ਸੀ। ਤੇ ਉਹਨਾਂ ਵੱਲੋਂ ਹੁੰਦਾ ਵਾ ਵੀ ਜਿਹੜਾ ਤੁਸੀਂ ਲੋੜਵੰਦ ਜਾਂ ਜ਼ਿਆਦਾ ਜ਼ਰੂਰਤਮੰਦ ਪਰਿਵਾਰ ਆ, ਜਿਵੇਂ ਤੁਸੀਂ ਠੀਕ ਸਮਝੋ, ਤੁਸੀਂ ਉੱਥੇ ਸੇਵਾ ਦੇ ਸਕਦੇ ਹੋ। ਬੜਾ ਪਿਆਰਾ ਵੀਰ ਆ, ਤਕਰੀਬਨ ਬਿਨਾਂ ਨਾਗਾ ਹਰ ਮਹੀਨੇ ਹੀ ਸੇਵਾ ਆ ਜਾਂਦੀ ਆ। ਤੇ ਮੈਨੂੰ ਲੱਗਾ ਵੀ ਇਹ ਸੇਵਾ ਜਿਹੜੀ ਆ, ਬੀਬੀ ਸੁਖਜੀਤ ਕੌਰ ਦੇ ਸਪੁਰਦ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਹੁਣ ਘਰ ਦਾ ਕੰਮ ਵੀ ਸ਼ੁਰੂ ਕੀਤਾ। ਤੇ ਧੰਨਵਾਦ ਤਮਾਮ ਦੁਨੀਆ 'ਚ ਵਸਦੀ ਸੰਗਤ ਦਾ, ਜਿਹੜੇ ਸਾਡੀਆਂ ਵੀਡੀਓਜ਼ ਵੇਖ ਕੇ ਡਾਇਰੈਕਟ ਵੀ ਲੋੜਵੰਦ ਪਰਿਵਾਰਾਂ ਤੱਕ ਸੇਵਾ ਭੇਜਦੇ ਰਹਿੰਦੇ ਆ। ਤੇ ਭੈਣ ਜੀ, ਵੀਡੀਓ ਪਾਉਣ ਤੋਂ ਬਾਅਦ ਕੁਛ ਫਰਕ ਜਾਪਿਆ?
ਹਾਂਜੀ ਵੀਰ ਜੀ, ਬਹੁਤ ਫਰਕ ਪਿਆ। ਹਾਂਜੀ। ਬਹੁਤ ਲੋਕਾਂ ਨੇ ਉੱਧਰੋਂ ਫੋਨ ਵੀ ਆਏ ਮੈਨੂੰ, ਬਹੁਤ ਫੋਨ ਆ ਰਹੇ ਆ। ਅੱਛਾ। ਤੇ ਸੇਵਾ ਵੀ ਆਈ ਹੈ ਮੈਨੂੰ ਆਪਣੀ ਵੀਡੀਓ ਦੇਖ ਕੇ।
Very good.
ਤੁਸੀਂ ਵੀਡੀਓ ਦੇਖੀ ਸੀਗੀ ਤੇ ਅਸੀਂ ਭੈਣ ਜੀ ਤੁਹਾਨੂੰ ਸੇਵਾ ਜਿੰਨੇ ਜੋਗੇ ਅਸੀਂ ਪਾ ਰਹੇ ਹਾਂ। ਮੈਂ ਕਹਿੰਦੀ ਪਰਮਾਤਮਾ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ।
ਇਸ ਨੰਬਰ ਦੇ ਉੱਤੇ ਤੁਹਾਡਾ ਪੇਟੀਐਮ ਚੱਲਦਾ?
ਹਾਂਜੀ।
ਸਾਧ ਸੰਗਤ ਜੀ, ਤੁਸੀਂ UPI ਰਾਹੀਂ ਵੀ ਇਸ ਨੰਬਰ ਦੇ ਉੱਤੇ 7347305035 ਦੇ ਉੱਤੇ ਸੇਵਾ ਭੇਜ ਸਕਦੇ ਹੋ। ਤੇ ਇਹ ਲਓ ਭੈਣ ਜੀ, ਇਹ 50,000 ਰੁਪਏ ਦੀ, ਸੌਰੀ, 20,000 ਰੁਪਏ ਦੀ ਇਹ ਭੇਟਾ ਵਾ ਵੀਰ ਮਨਪ੍ਰੀਤ ਸਿੰਘ ਵੱਲੋਂ, ਇਟਲੀ ਵਾਲੇ ਵੀਰ ਨੇ ਭੇਜੀ ਆ ਜੀ।
ਬਹੁਤ ਬਹੁਤ ਧੰਨਵਾਦ ਕਰਦੀ ਵੀਰ ਦਾ, ਬਹੁਤ ਬਹੁਤ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਦੇਵੇ, ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ੇ, ਵਾਹਿਗੁਰੂ।
ਜੀ ਜੀ, ਬਹੁਤ ਮਿਹਰਬਾਨੀ ਜੀ ਔਰ ਧੰਨਵਾਦ। ਜਿਉਂਦੇ ਵਸਦੇ ਰਹੋ ਮਨਪ੍ਰੀਤ ਵੀਰ, ਔਰ ਸਤਿਗੁਰੂ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਬੇਹੱਦ ਜ਼ਰੂਰਤਮੰਦ ਕਹਿ ਲਓ ਵੀ, ਕਿਉਂ ਜਦੋਂ ਘਰ ਉਸਾਰੀ ਅਧੀਨ ਹੁੰਦੇ ਆ ਨਾ, ਤੇ ਉਦੋਂ ਬੜੇ ਵੱਡੇ ਖਰਚੇ ਹੁੰਦੇ ਨੇ ਤੇ ਫਿਰ ਉਹਨੂੰ ਸਿਰੇ ਚੜ੍ਹਾਉਣ ਦੀ ਵੀ ਇੱਕ ਜ਼ਿੰਮੇਵਾਰੀ ਹੁੰਦੀ ਆ। ਤੇ ਮੈਂ ਤਮਾਮ ਦੁਨੀਆ 'ਚ ਵਸਦੀ ਸੰਗਤ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਜ਼ਰੂਰ ਤੁਸੀਂ ਬੀਬੀ ਸੁਖਜੀਤ ਕੌਰ ਜੀ ਦਾ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਇਹਨਾਂ ਨੂੰ ਭੇਜੋ, ਕਿਉਂਕਿ ਵੱਡਾ ਖਰਚਾ ਵਾ। ਤੇ ਇੱਕ ਵਾਰੀ ਫੇਰ ਸ਼ੁਕਰਗੁਜ਼ਾਰ ਉਹਨਾਂ ਗੁਰਮੁਖਾਂ ਪਿਆਰਿਆਂ ਦੇ, ਉਹਨਾਂ NRI ਭੈਣ ਭਰਾਵਾਂ ਦੇ, ਉਸ ਸੰਸਥਾ ਦੇ ਜਿਨ੍ਹਾਂ ਨੇ ਇਹਨਾਂ ਨੂੰ ਜਗ੍ਹਾ ਲੈ ਕੇ ਦਿੱਤੀ ਆ ਔਰ ਸੇਵਾ ਕਰ ਰਹੇ ਆ, ਪਹਿਲਾਂ ਵੀ ਕਰਦੇ ਰਹੇ ਆ। ਹਾਂਜੀ। ਤੇ ਹੁਣ ਵੀ ਜਿਹੜੀ ਸੰਗਤ ਨੇ ਵੀ ਸਾਡੀ ਵੀਡੀਓ ਵੇਖ ਕੇ ਸੇਵਾ ਭੇਜੀ ਆ, ਅਸੀਂ ਉਹਨਾਂ ਦੇ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ। ਬਹੁਤ ਮਿਹਰਬਾਨੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਧੰਨਵਾਦ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।